ਵੀ ਜਿਹਨੂੰ ਮੰਨ ਲਓ ਅੱਜ ਬੰਦਾ ਕੁਛ ਨਹੀਂ ਹੈ ਅਤੇ ਕੱਲ੍ਹ ਨੂੰ ਅਚਾਨਕ ਹੀ ਕੁਛ ਹੋ ਜਾਵੇ, ਅਤੇ ਉਹ ਬੰਦੇ 'ਚ ਫਿਰ ਹੰਕਾਰ ਹੋ ਗਿਆ, ਉੱਦਾਂ ਦੀਆਂ ਚੀਜ਼ਾਂ ਆ ਜਾਂਦੀਆਂ, ਕਿਉਂਕਿ ਉਹਨੇ ਉਸ ਚੀਜ਼ ਦੇ ਲਈ ਰਿੜਕਿਆ ਨਹੀਂ ਆ।
ਕੁਛ ਅਚਾਨਕ, ਹਾਂਜੀ।
ਪਤਾ ਨਹੀਂ ਆਪਾਂ ਨੇ ਉਸ ਚੀਜ਼ ਲਈ 8 ਸਾਲਾਂ ਤੋਂ ਤਪੱਸਿਆ ਕਰੀ ਆ ਵੀ ਲੱਗੇ ਰਹੇ, ਲੱਗੇ ਰਹੇ, ਲੱਗੇ ਰਹੇ, ਮਿਲੇ ਨਹੀਂ ਰਿਹਾ ਸੀ, ਮਿਲੇ ਨਹੀਂ ਰਿਹਾ ਸੀਗਾ। ਵਿੱਚ ਨੂੰ ਤਾਂ ਚਾਏ ਮਰ ਲਏ ਸੀਗੇ, ਇੰਨਾ ਕੁ ਬੁਰਾ ਹਾਲ ਹੋ ਗਿਆ ਸੀ ਬਾਈ, ਜੀਅ ਨਹੀਂ ਕਰਦਾ ਸੀਗਾ ਵੀ ਕੁਛ ਕਰਨਾ।
ਜਿਹੜਾ ਬੰਦਾ ਜ਼ਿਆਦਾ ਸਟਰਗਲ ਕਰਦਾ ਏ, ਮੇਰੇ ਹਿਸਾਬ ਨਾਲ ਜਦੋਂ ਉਹ ਆਪਣੀ ਅਚੀਵਮੈਂਟ 'ਤੇ ਪਹੁੰਚ ਜਾਂਦਾ, ਪੌੜੀ 'ਤੇ ਪਹੁੰਚ ਜਾਂਦਾ, ਫਿਰ ਉਹਨੂੰ ਸਵਾਦ ਜਿਹਾ ਨਹੀਂ ਆਉਂਦਾ ਉਹਨੂੰ ਹਾਂ, ਇਹ ਹੁੰਦੀ ਹੈ ਚੀਜ਼।
ਉਹਨੂੰ ਹਾਂ, ਉਹਨੂੰ ਉਸ ਚੀਜ਼ ਦਾ ਨਹੀਂ। ਮੇਰੇ ਨਾਲ ਹੋਈ ਹੈ ਇਹ ਚੀਜ਼, ਮੇਰੇ ਨਾਲ ਹੋਈ ਆ। ਮੈਂ ਤੁਹਾਨੂੰ ਦੱਸਦਾ, ਜਿਸ ਦਿਨ ਰਿਜ਼ਲਟ ਆਇਆ, ਮੈਂ ਹੈੱਡ ਕਾਂਸਟੇਬਲ ਦੀ ਜੁਆਇਨਿੰਗ ਕਰ ਲਈ ਸੀਗੀ। ਮੈਂ ਖੰਨੇ ਗਿਆ ਹੋਇਆ ਸੀਗਾ ਯੂਨੀਫਾਰਮ ਲੈਣ। ਮੈਂ ਵਾਪਸ ਆ ਰਿਹਾ ਸੀਗਾ ਰਾਸਤੇ 'ਚ ਅਤੇ ਮੈਂ ਡਰਾਈਵ ਕਰ ਰਿਹਾ ਸੀਗਾ, ਮੇਰੇ ਨਾਲ ਮੇਰਾ ਦੋਸਤ ਸੀਗਾ ਆਕਾਸ਼, ਉਹ ਵੀ ਹੈੱਡ ਕਾਂਸਟੇਬਲ ਹੈ।
ਅੱਛਾ ਜੀ।
ਅਚਾਨਕ ਮੇਰੇ ਫੋਨ 'ਤੇ ਨਾ 10-12 ਫੋਨ ਆਏ ਮੈਨੂੰ ਅਕੈਡਮੀ ਦੇ ਬੱਚਿਆਂ ਦੇ, ਅਤੇ ਮੈਨੂੰ ਇੱਦਾਂ ਹੋ ਗਿਆ ਯਾਰ ਵੀ ਪਤਾ ਨਹੀਂ ਕਿਆ ਗਿਆ। ਫਿਰ ਮੈਨੂੰ ਘਰੋਂ ਤਾਂ ਨਹੀਂ ਆਇਆ, ਮੈਨੂੰ ਕਿ ਮੇਰੇ ਦੋਸਤਾਂ ਦੇ ਫੋਨ ਆਉਣੇ ਸ਼ੁਰੂ ਹੋ ਗਏ।
ਅੱਛਾ ਜੀ।
ਮੈਂ ਕਿਹਾ ਯਾਰ ਵੀ ਅਚਾਨਕ ਵੀ ਇੰਨਾ ਕਿਆ।